ਸ਼ਹੀਦ ਸ਼ੁਭਕਰਨ ਸਿੰਘ ਦੇ ਇਨਸਾਫ ਲਈ ਸੜਕਾਂ ਤੇ ਉਤਰੇ ਹੋਏ ਪੰਜਾਬ ਦੇ ਜੁਝਾਰੂ ਲੋਕੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਗੱਲਾਂ ਬਾਤਾਂ ਸਾਰੀਆਂ ਤੁਹਾਡੇ ਨਾਲ ਮੈਥੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਸਾਂਝੀਆਂ ਕੀਤੀਆਂ ਨੇ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ, ਗੱਲ ਬਿਲਕੁਲ ਸਪਸ਼ਟ ਹੈ ਕਿ ਜੋ ਸਟੇਟ ਦਾ ਜ਼ਬਰ ਹੈ, ਜੋ ਭਾਰਤੀ ਹਕੂਮਤ ਦਾ ਜ਼ਬਰ ਹੈ, ਤੇ ਉਹਦੇ ਨਾਲ ਜਿਹੜੀ ਪੰਜਾਬ ਦੀ ਹਕੂਮਤ ਆ, ਪੰਜਾਬ ਦੀ ਸਰਕਾਰ ਹੈ, ਇਹ ਵੀ ਨਾਲ ਰਲੀ ਹੋਈ ਹੈ। ਅੱਜ ਛੇਵਾਂ ਦਿਨ ਹੋ ਗਿਆ, ਉਸ ਨੌਜਵਾਨ ਦੀ ਲਾਸ਼ ਹੈ ਜਿਹੜੀ ਪੁਲਿਸ ਦੇ ਪਹਿਰੇ ਹੇਠ ਪਟਿਆਲੇ ਪਈ ਹੈ। 6 ਦਿਨ ਲੰਘ ਜਾਣ, ਗੋਲੀ ਨਾਲ ਮੌਤ ਹੋਈ ਹੈ, ਇਹ ਵੀ ਸਪਸ਼ਟ ਹੋ ਗਿਆ, ਪੰਜਾਬ ਦੀ ਹੱਦ 'ਚ ਹੋਈ ਹੈ, ਪਰ ਹਾਲੇ ਤੱਕ ਮੁਕੱਦਮਾ ਕੋਈ FIR ਦਰਜ ਨਹੀਂ ਹੋਈ। ਜਦੋਂ ਕਿ ਕਾਨੂੰਨ ਕਹਿੰਦਾ ਹੈ ਕਿ ਜਦੋਂ ਕੋਈ ਦਰਖਾਸਤ ਆਉਂਦੀ ਹੈ, ਸਭ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਜਾਂਦਾ, ਪੜਤਾਲ ਬਾਅਦ 'ਚ ਕੀਤੀ ਜਾਂਦੀ ਹੈ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਹਾਂ, ਮੈਂ ਕਿਸਾਨਾਂ ਨਾਲ ਹਾਂ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੇ, ਅਸੀਂ ਹਸਪਤਾਲਾਂ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ 6 ਦਿਨ ਹੋ ਗਏ ਭਰਾਵੋ ਗੂੰਗਾ ਬਣਿਆ ਬੈਠਾ। ਉਲਟਾ ਪਰਿਵਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਲਗਾਤਾਰ। ਹੁਣੀ ਮੇਰੀ ਉਸ ਨੌਜਵਾਨ ਦੇ ਚਾਚੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਮੈਨੂੰ ਅੱਡ ਲਾਲਚ ਦੇ ਰਹੇ ਆ ਵੀ ਤੈਨੂੰ 10-20 ਲੱਖ ਰੁਪਈਆ ਅੱਡ ਦੇ ਦਿੰਦੇ ਆ, ਨਹੀਂ ਤੁਹਾਡੀ ਨੌਕਰੀ ਵੀ ਜਾਣੀ ਆ, ਤੁਹਾਡਾ ਕਰੋੜ ਰੁਪਈਆ ਵੀ ਜਾਣਾ ਹੈ। ਸੋ ਇਸ ਤਰ੍ਹਾਂ ਦੇ ਬੜੇ ਮਾਹੌਲ ਬਣਦੇ ਹੁੰਦੇ ਆ, ਆਪਾਂ ਦੇਖਦੇ ਰਹੇ ਹਾਂ ਪਹਿਲਾਂ ਵੀ, ਵੀ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਤਰੀਕੇ ਨਾਲ ਵਰਗਲਾਇਆ ਜਾਂਦਾ ਹੈ, ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ। ਸੋ ਪਰ ਧੰਨਵਾਦ ਉਸ ਪਰਿਵਾਰ ਦਾ ਕਿ ਜਿਹਦਾ ਗੱਭਰੂ ਨੌਜਵਾਨ ਪੁੱਤ ਸ਼ਹੀਦ ਹੋਇਆ ਹੈ, ਉਹ ਚਟਾਨ ਵਾਂਗ ਅੱਜ ਲੋਕਾਂ ਦੇ ਨਾਲ ਖੜਾ ਹੈ। ਇਹ ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਜੇ ਅੱਜ ਨੌਕਰੀ ਲੈ ਕੇ ਜਾਂ ਕਰੋੜ ਰੁਪਈਆ ਲੈ ਕੇ ਆਪਾਂ ਸੰਸਕਾਰ ਕਰ ਦਿੰਦੇ ਆ ਜਾਂ ਉੱਠ ਖੜਦੇ ਆ, ਤਾਂ ਇਹ ਅੱਗੇ ਮੂੰਹ ਪੈਣਾ ਹੈ। ਉਹ ਫਿਰ ਪੰਜਾਬ ਚ ਆਉਣਗੇ, ਆਪਣੇ ਗੋਲੀਆਂ ਵੀ ਮਾਰਨਗੇ, ਆਪਣੀਆਂ ਅੱਖਾਂ ਵੀ ਕੱਢਣਗੇ, ਆਪਣੇ ਸਿਰ ਵੀ ਪਾੜਨਗੇ, ਆਪਣੀਆਂ ਲੱਤਾਂ ਵੀ ਤੋੜਨਗੇ। ਫਿਰ ਕਹਿ ਦਿਆ ਕਰਨਗੇ, ਲਓ ਜੀ 50 ਲੱਖ ਲੈ ਲਓ, ਕਰੋੜ ਰੁਪਈਆ ਲੈ ਲਓ, ਚੁੱਪ ਕਰ ਜਾਓ। ਸੋ ਜੇ ਜ਼ਬਰ ਨੂੰ ਰੋਕਣਾ ਤਾਂ ਭਰਾਵੋ ਹੁਣ ਇਕੱਠੇ ਹੋਣਾ ਪੈਣਾ, ਉੱਠਣਾ ਪੈਣਾ ਤੇ ਲੜਨਾ ਪੈਣਾ। ਕਿੰਨੀ ਦਰਿੰਦਗੀ ਦੇ ਨਾਲ ਆਪਾਂ ਦੇਖ ਰਹੇ ਹਾਂ, ਉਹ ਮੁੰਡਾ ਪ੍ਰਿਤਪਾਲ ਨਵੇਂ ਗਾਂਵ ਵਾਲਾ, ਉਹਨੂੰ ਪੰਜਾਬ ਦੀ ਹੱਦ ਦੇ ਵਿੱਚੋਂ ਆ ਕੇ ਚੱਕ ਕੇ ਲਗਾਏ ਆ। ਆਹ ਜਿਹੜੀ ਇਹਦੀ ਸਾਰੀਆਂ ਹੱਡੀਆਂ ਮੂੰਹ ਦੀਆਂ ਤੋੜ ਦਿੱਤੀਆਂ ਗਈਆਂ, ਜਬਾੜਾ ਤੋੜ ਦਿੱਤਾ ਗਿਆ, ਦੰਦ ਕੱਢ।